ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda 'ਚ। ਅੱਜ ਦੀ ਵੀਡੀਓ ਵਿੱਚ ਆਪਾਂ ਆਪਦੇ ਘਰ ਤੋਂ, ਆਪਦੇ ਫਾਰਮ ਤੋਂ ਦੋ ਮੱਝਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਪਹਿਲੇ ਨੰਬਰ ਤੇ ਦੂਜਾ ਸੂਆ ਝੋਟੀ ਆ, 8 ਦਿਨ ਹਜੇ ਸੂਣ ਦੇ ਬਾਕੀ ਆ। ਦੇਖ ਲਓ ਤੁਸੀਂ ਸਮਾਰ ਕੇ ਮੂੰਹ ਮੱਥਾ, ਸਿੰਗ ਬਹੁਤ ਸੋਹਣਾ ਰਿੰਗ ਤੇ ਥਣ ਲੇਵਾ ਤੇ ਕੱਦ ਕਾਠ। ਆਹ ਦੇਖੋ ਥਣ ਨੇੜ ਤੋਂ ਚੈੱਕ ਕਰ ਲਓ, ਇਧਰੋਂ ਦੇਖ ਲਓ, ਮਗਰੋਂ ਦੇਖ ਲਓ, ਤੋਰ ਕੇ ਦਿਖਾਉਣ ਵਾਲਾ ਕੋਈ ਬੰਦਾ ਹੈ ਨਹੀਂ। ਇਧਰੋਂ ਸਿੰਗ ਦੇਖ ਲਓ, ਆਹ ਦੇਖੋ, ਇਧਰੋਂ ਥਣ ਦੇਖ ਲਓ, ਬਾਕੀ ਦਾ ਸਾਰੀ ਝੋਟੀ ਤੁਸੀਂ ਦੇਖ ਲਓ। ਆਹ ਦੇਖ ਲਓ ਜੀ। ਤੇ ਦੂਜੇ ਨੰਬਰ ਤੇ ਸੂਈ ਵੀ 8 ਦਿਨਾਂ ਦੀ ਮੈਂਹ, ਤੀਜਾ ਸੂਆ, ਸਿੰਗ ਮੂੰਹ ਮੱਥਾ ਦੇਖੋ, ਬੱਚਾ ਆ ਬੈਠਾ, ਥਣ ਲੇਵਾ ਚੈੱਕ ਕਰ ਲਓ, ਕੱਦ ਕਾਠ ਦਾ ਅੰਤ ਹੀ ਕੋਈ ਨਹੀਂ, ਬਹੁਤ ਵੱਡੀ ਮੈਂਹ ਆ, 8 ਦਿਨਾਂ ਦੀ ਸੂਈ ਵੀ ਤੇ ਪੂਰੀ ਚੰਗੀ। ਦੁੱਧ ਦੇ ਥੱਲੇ 15 ਲੀਟਰ ਜਮਾਂ ਤਿਆਰ ਅੱਜ, ਕੋਈ ਵੀਰ ਮਿਣ ਕੇ ਲੈ ਸਕਦਾ। 16 ਕਿਲੋ ਦੀ ਦੁੱਧ ਦੀ ਗਾਰੰਟੀ ਆ ਜਮਾਂ ਇਹਦੀ। ਬਾਕੀ ਦਾ ਤੁਸੀਂ ਪਿੱਠ ਪੁੜਾ ਦੇਖੋ ਮੈਂਹ ਦਾ, ਤਾਂ ਤੋਂ ਦੇਖੋ, ਇਧਰੋਂ ਦੇਖੋ ਥਣ, ਕੱਦ ਬਹੁਤ ਵੱਡਾ ਮੈਂਹ ਦਾ ਵੀਰੇ। ਬਾਕੀ ਦੀ ਗੱਲ ਰਹੀ ਇਹਦੇ ਥਣ ਲੇਵੇ ਦੀ ਮੂਹਰੋਂ, ਉਹ ਵੀ ਤੁਸੀਂ ਦੇਖ ਲਓ ਵੀਰੇ, ਆਹ ਵੇਖ ਲਓ। ਬਾਕੀ ਦਾ ਸਾਰੇ ਵੀਰਾਂ ਦਾ ਅੰਤ ਤੱਕ ਵੀਡੀਓ ਦੇਖਣ ਲਈ Dhillon dairy Farm Bathinda 'ਚ ਸਵਾਗਤ ਆ। ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ। Dhillon dairy Farm Bathinda channel ਦਾ ਨਾਮ ਵੀਰੇ, ਤੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਸਾਰਿਆਂ ਨੂੰ। ਠੀਕ ਹੈ ਜੀ, ਓਕੇ ਜੀ, ਜਲਦ ਮਿਲਦੇ ਹਾਂ ਕੋਈ ਨਵੀਂ ਵੀਡੀਓ ਫਾਰਮ ਤੋਂ ਲੈ ਕੇ ਆਪਣੇ ਤੋਂ ਫੇਰ।